ਸਹੇਲੀ ਨੂੰ ਸੜਕ ਤੇ ਖੜੀ ਦੇਖ ਕਾਰ 'ਚ ਦਿੱਤੀ ਲਿਫਟ, ਥੋੜੀ ਦੂਰ ਤੇ ਵਾਪਰੇ ਹਾਦਸੇ 'ਚ ਹੋ ਗਈ ਮੌਤ। ਫਰੀਦਕੋਟ ਵਿੱਚ ਦਿਨ ਚੜ੍ਹਦੇ ਹੀ ਵੱਡਾ ਸੜਕ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਇੱਕ ਤੇਰਾਂ ਸਾਲਾ ਸਕੂਲੀ ਬੱਚੀ ਦੀ ਮੌਤ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਹੈ, ਜਦਕਿ ਚਾਰ ਲੋਕ ਹੋਰ ਜ਼ਖਮੀ ਦੱਸੇ ਜਾ ਰਹੇ ਹਨ। ਮਾਮਲਾ ਕੋਟਕਪੁਰਾ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਜ਼ਿਲ੍ਹੇ ਦੇ ਪਿੰਡ ਵਿੱਚ ਜਿੱਥੇ ਜ਼ਿਲ੍ਹੇ ਦੇ ਪਿੰਡ ਸਿਵੀਆਂ ਤੋਂ ਇੱਕ ਪਰਿਵਾਰ ਆਪਣੀ ਬੱਚੀ ਦਾ ਵਜ਼ੀਫੇ ਸੰਬੰਧੀ ਹੋਣ ਵਾਲਾ ਇੱਕ ਟੈਸਟ ਦਿਵਾਉਣ ਲਈ ਫਰੀਦਕੋਟ ਆ ਰਿਹਾ ਸੀ ਤੇ ਪਿੰਡ ਦੇ ਬੱਸ ਅੱਡੇ ਤੇ ਉਹਨਾਂ ਦੀ ਬੱਚੀ ਦੀ ਸਹੇਲੀ ਵੀ ਖੜੀ ਸੀ, ਜਿਸ ਨੇ ਵੀ ਆਪਣੇ ਫਰੀਦਕੋਟ ਵਿੱਚ ਉਹੀ ਟੈਸਟ ਦੇਣ ਆਉਣਾ ਸੀ। ਕਾਰ ਸਵਾਰ ਸ਼ਖਸ ਨੇ ਉਸ ਬੱਚੀ ਨੂੰ ਵੀ ਆਪਣੇ ਨਾਲ ਹੀ ਬਿਠਾ ਲਿਆ, ਪਰ ਕੋਟਕਪੁਰਾ ਤੋਂ ਫਰੀਦਕੋਟ ਰੋਡ ਤੇ ਇੱਕ ਦਰਖਤ ਉਹਨਾਂ ਦੀ ਚਲਦੀ ਕਾਰ ਤੇ ਡਿੱਗ ਪਿਆ, ਜਿਸ ਕਾਰਨ ਕਾਰ ਵਿੱਚ ਸਵਾਰ ਪੰਜ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਨੇ ਲੋਕਾਂ ਦੀ ਮਦਦ ਨਾਲ ਜੀਜੀਐਸ ਮੈਡੀਕਲ ਹਸਪਤਾਲ ਦਾਖਲ ਕਰਵਾਇਆ ਗਿਆ।
ਸਰ, ਐਸਐਸਐਫ ਟੀਮ ਨੂੰ ਕੰਟਰੋਲ ਰੂਮ ਤੋਂ ਫੋਨ ਆਇਆ ਕਿ ਕੋਟਕਪੂਰਾ ਤੋਂ ਇੱਕ ਫਰੀਦਕੋਟ ਜਾ ਰਹੀ ਗੱਡੀ ਦੇ ਉੱਪਰ ਇੱਦਾਂ ਕਰਕੇ ਇੱਕ ਦਰਖਤ ਡਿੱਗਿਆ ਹੈ ਤੇ ਬਹੁਤ ਨੁਕਸਾਨ ਹੋਇਆ, ਕਿ ਤਾਂ ਪਹੁੰਚੋ ਹਨਾ। ਸਰ, ਜਦੋਂ ਹੀ ਆਪਾਂ ਪਹੁੰਚੇ, ਮੌਸਮ ਖਰਾਬ ਹੋਣ ਕਾਰਨ ਇਹ ਘਟਨਾ ਵਾਪਰੀ ਹੈ ਕਿ ਇੱਕ ਪੇੜ ਦੀ ਦੂਜੀ ਸਾਈਡ, ਰੋਡ ਦੀ ਦੂਜੀ ਸਾਈਡ ਤੋਂ ਇੱਕ ਦਰਖਤ ਡਿੱਗਿਆ ਤੇ ਅ, ਦੇਖੋ ਗੱਡੀ ਦਾ ਸਰ ਕੀ ਨੁਕਸਾਨ ਹੋਇਆ। ਗੱਡੀ ਦੇ ਉੱਪਰ ਡਿੱਗਾ, ਛੱਤ ਬਿਲਕੁਲ ਗੱਡੀ ਦੀ ਟੁੱਟ ਚੁੱਕੀ ਆ। ਸਰ, ਗੱਡੀ 'ਚ ਪੰਜ ਜਣੇ ਸੀਗੇ। ਸਰ, ਉਹਨਾਂ ਦੇ ਸੱਟਾਂ ਕਾਫੀ ਨੇ। ਉਹਨਾਂ ਨਾਲ ਇੱਕ ਕਿਹਾ ਜਾ ਰਿਹਾ ਕਿ ਇੱਕ ਛੋਟਾ ਬੱਚਾ ਸੀ, ਉਹਦੇ ਜ਼ਿਆਦਾ ਸੱਟਾਂ ਨੇ। ਸਰ, ਮੌਕੇ ਤੇ ਮੌਜੂਦ ਲੋਕਾਂ ਨੇ ਉਹਨਾਂ ਨੂੰ ਕੱਢਿਆ ਸਰ, ਕਿਉਂਕਿ ਸਾਡੇ ਐਸਐਸਐਫ ਟੀਮ ਜਾਣ ਤੋਂ ਜਸਟ ਪਹਿਲਾਂ ਹਾਲਤ ਜ਼ਿਆਦਾ ਗੰਭੀਰ ਹੋਣ ਕਾਰਨ ਮੌਕੇ ਤੇ ਮੌਜੂਦ ਲੋਕ ਹੀ ਉਹਨਾਂ ਨੂੰ ਮੈਡੀਕਲ ਲੈ ਕੇ ਗਏ ਨੇ। ਸਰ, ਇੱਕ ਸਿੰਗਲ ਰੋਡ ਹੈ ਤੇ ਫਿਰ ਟ੍ਰੈਫਿਕ ਬਹੁਤ ਜ਼ਿਆਦਾ ਸੀ। ਐਸਐਸਐਫ ਟੀਮ ਨੇ ਮੌਕੇ ਤੇ ਆ ਕੇ ਟ੍ਰੈਫਿਕ ਕਲੀਅਰ ਕਰਵਾਇਆ ਔਰ ਸਰ ਮੌਕਾ ਸੰਭਾਲਿਆ ਜੀ।
ਪਤਾ ਲੱਗਿਆ ਕਿ ਇਹ ਕਿੱਥੋਂ ਆ ਰਹੇ ਸੀ ਔਰ ਕਿੱਥੇ ਜਾਣਾ ਸੀ ਇਹਨਾਂ ਨੇ?
ਅਹ ਹਾਂਜੀ ਸਰ, ਥੋੜਾ ਆਪਾਂ ਪਤਾ ਕਰ ਰਹੇ ਹਾਂ ਹਾਲੇ, ਫੋਟੋ ਵਗੈਰਾ ਸ਼ੇਅਰ ਕਰੀਆਂ ਨੇ ਕਿ ਸਰ ਛੇਤੀ ਤੋਂ ਛੇਤੀ ਜ਼ਖਮੀਆਂ ਦੀ ਪਛਾਣ ਕਰੀ ਜਾ ਸਕੇ।
ਫਿਲਹਾਲ ਕੋਈ ਜਾਣਕਾਰੀ ਨਹੀਂ ਸਾਹਮਣੇ ਆਈ ਕਿ ਕਿੱਥੋਂ ਇਹ ਆ ਰਹੇ ਸੀ ਜਾਂ ਕਿੱਥੋਂ ਦੀ ਗੱਡੀ ਹੈ ਇਹ?
ਨਹੀਂ ਸਰ, ਹਾਲੇ ਤਾਂ ਇੱਦਾਂ ਆਪਾਂ ਕਰ ਰਹੇ ਹਾਂ ਜੀ ਕੰਮ।
ਜੀ।
ਅੱਛਾ, ਇੱਕ ਹੁਣ ਕੀ ਘਟਨਾ ਹੋਈ ਹੈ ਜੀ?
ਸਰ ਜੀ, ਇਹ ਪਿੰਡੋਂ ਆ ਰਹੇ ਸੀ, ਦੋ ਗੁੱਡੀਆਂ ਦਾ ਪੇਪਰ ਸੀਗਾ ਜੀ, ਇੱਥੇ ਪੇਪਰ ਦਵਾਉਣ ਆਏ ਸੀਗੇ ਜੀ ਫਰੀਦਕੋਟ, ਸਿੰਘਾਂ ਪਿੰਡ ਹੈ ਜੀ। ਰਸਤੇ 'ਚ ਆਉਂਦੇ ਤੇ ਇੱਕ ਪਿੱਪਲ ਡਿੱਗਿਆ ਜੀ, ਉਹਦੇ ਡਿੱਗਣ ਕਾਰਨ ਕਰਕੇ ਜੀ ਸੱਟਾਂ ਲੱਗੀਆਂ ਜੀ।
ਕਿੰਨੇ ਬੰਦੇ ਠੀਕ ਠਾਕ?
ਪੰਜ ਪੰਜ ਜਣੇ ਸੀਗੇ ਜੀ।
ਕੀ ਹਾਲਾਤ ਕੀ ਇਹਨਾਂ ਦੇ ਹੁਣ?
ਠੀਕ ਹੈ ਜੀ, ਇੱਕ ਨੂੰ ਠੀਕ ਹੈ ਜੀ, ਅੱਗੋਂ ਇੱਕ ਗੁੱਡੀਆ ਦੀ ਡੈਥ ਹੋਈ ਹੈ ਨਾਲ ਦੀ।
ਤੇ ਹੁਣ ਇੱਥੇ ਇਲਾਜ ਵਾਸਤੇ ਹੁਣ?
ਹਾਂਜੀ, ਰਾਤ ਵਧੀਆ ਜੀ, ਚੱਲੀ ਜਾਂਦਾ ਜੀ।
ਹੋ ਰਿਹਾ ਜੀ?
ਹਾਂਜੀ ਹਾਂਜੀ।
ਬਾਕੀ ਦੇ ਹਾਲਤ ਕੀ ਹੈ?
ਠੀਕ ਹੈ ਸਰ ਜੀ, ਉਹਨਾਂ ਦੀ ਹਾਲਤ।
ਰੋਡੇ ਸ਼ਾਹ ਦੀ ਸਮਾਧ ਹੈ ਕੋਟਕਪੂਰਾ ਰੋਡ ਤੇ। ਉੱਥੇ ਇਹ ਸਿਵੀਆਂ ਪਿੰਡ ਤੋਂ ਬਲਜੀਤ ਸਿੰਘ ਸਾਨੂੰ ਬਚਿੱਤਰ ਸਿੰਘ ਬਚਿੰਤ ਸਿੰਘ, ਉਹਦੀ ਨਾਲ ਇੱਕ ਭਰਜਾਈ ਸੀ, ਇੱਕ ਬ੍ਰਦਰ ਦੀ ਨੂੰਹ ਸੀ, ਇੱਕ ਇਹਨਾਂ ਦੀ ਪੋਤਰੀ ਸੀਗੀ, ਇੱਕ ਪਿੰਡ ਚੋਂ ਲੜਕੀ ਸੀ ਨਾਲ।
ਅ, ਗੁਰਦੁਆਰਾ ਹਰਿੰਦਰਾ ਨਗਰ ਗੁਰਦੁਆਰਾ ਸਾਹਿਬ, ਉੱਥੇ ਪੇਪਰ ਦੇਣ ਆਉਂਦੇ ਸੀ ਬੱਚੇ ਕੋਈ ਨੈਤਿਕ ਦਾ ਨੈਤਿਕ ਦਾ ਉਹ ਪੇਪਰ ਦੇਣ ਆ ਰਹੇ ਸੀ ਤੇ ਦਰਖਤ ਇੱਕਦਮ ਪਾਪੂਲਰ ਦਾ ਸੀਗਾ ਅ, ਅ, ਦੂਜੀ ਸਾਈਡ ਤੇ, ਉਹ ਡਿੱਗਿਆ ਗੱਡੀ ਦੇ ਉੱਪਰ ਜੀ। ਗੱਡੀ ਦੇ ਉੱਪਰ ਡਿੱਗਣ ਨਾਲ ਤੇ ਇਹ ਸਾਰਿਆਂ ਪੰਜਾਂ ਜਣਿਆਂ ਦੇ ਸੱਟਾਂ ਲੱਗੀਆਂ ਔਰ ਜਿਹਦੇ ਵਿੱਚੋਂ ਇੱਕ ਲੜਕੀ ਸਹਿਜਪ੍ਰੀਤ ਕੌਰ ਆ, ਪਿੰਡ ਚੋਂ ਸੀ ਲੜਕੀ ਜਿਹੜੀ ਨਾਲ ਬੈਠੀ ਸੀ ਬੱਸ ਸਟੈਂਡ ਤੋਂ, ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਹੈ ਜੀ। ਉਹ ਮੋਰਚਰੀ ਚ ਹੁਣ ਲੈ ਕੇ ਗਏ ਆ ਉਹਦਾ ਬੱਚੀਆਂ ਦੋਨਾਂ ਦੀ ਉਮਰ ਤੇਰਾਂ ਤੇਰਾਂ ਸਾਲ ਹੈ।
ਉਮਰ ਕਿੰਨੀ ਕੁ ਬੱਚੇ ਦੀ?
ਉਹ ਕਲਾਸ ਫੈਲੋ ਸੀ ਦੂਸਰੀ ਬੇਟੀ ਇਹਨਾਂ ਦੀ, ਜਿਹੜੀ ਪੋਤਰੀ ਸੀ ਉਹਦੀ ਕਲਾਸ ਫੈਲੋ ਸੀਗੀ। ਤੇ ਦੂਜੇ ਬਾਕ- ਬਾਕੀ ਜਿਹੜੇ ਪੇਸ਼ੈਂਟ ਹੈਗੇ ਜੀ, ਉਹਨਾਂ ਦੀ ਠੀਕ ਹੈ।
ਤੇ ਬਾਕੀ ਬਾਕੀ ਕਿਵੇਂ?
ਇੱਕ ਜਿਹੜੇ ਉਹਨਾਂ ਦੇ ਭਰਜਾਈ ਸੀ, ਉਹਦੇ ਸੱਟ ਥੋੜੀ ਜਿਹੀ ਜ਼ਿਆਦਾ, ਇੱਕ ਉਹਦੇ ਸਿਰ 'ਚ ਵੀ ਹੈ ਤੇ ਇੱਕ ਗੁੱਟ ਲੱਗਦਾ ਵੀ ਜਿਵੇਂ ਫ੍ਰੈਕਚਰ ਹੈ। ਡਾਕਟਰ ਸਾਹਿਬਾਂ ਦੇ ਵਿੱਚ।
ਪੁਲਿਸ ਵੱਲੋਂ ਕੀ ਕਰ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ?
ਹਾਂਜੀ, ਪੁਲਿਸ ਵੱਲੋਂ ਜੀ ਏਐਸਸੀ ਇਕਬਾਲ ਸਿੰਘ ਇਕਬਾਲ ਚੰਦ ਕਾਰਵਾਈ ਕਰ ਰਹੇ ਆ, ਉਹਨਾਂ ਨੂੰ ਮੈਂ ਇਨਫੋਰਮ ਕਰਤਾ, ਉਹ ਆ ਰਹੇ ਆ, ਉਹ ਮੌਕੇ ਤੇ ਸੀਗੇ ਤੇ ਉਹਨੂੰ ਕਿਹਾ ਵੀ ਆ ਕੇ ਤੁਸੀਂ ਇੱਥੋਂ ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਬਣਦੀ ਕਾਰਵਾਈ ਕਰੋ।